ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਸਾਰੀਆਂ ਭੈਣਾਂ ਨੂੰ ਵਾਹਿਗੁਰੂ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਜਿਹੜਾ ਕੋਈ ਵੀਡੀਓ ਤੇ ਪਹਿਲੀ ਵਾਰ ਆਇਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਲੱਗੇ ਵੀ ਤੁਸੀਂ ਸਾਡਾ ਵੀਡੀਓ ਦੇਖਿਆ। ਤੇ ਅੱਜ ਮੈਂ ਛੋਟਾ ਜਿਹਾ ਬਲੌਗ ਬਣਾਉਣ ਲੱਗੀ ਹਾਂ ਜੀ। ਅੱਜ ਰੈਸਪੀ ਆਪਣੇ ਇਹਦੀ ਮੱਕੀ ਦੀਆਂ ਰੋਟੀਆਂ, ਮੂਲ ਇਹਦੀ ਵਾਲੀਆਂ, ਆਪਣੀਆਂ ਗੋਭੀ ਵਾਲੀਆਂ। ਮੈਂ ਕਿਹਾ ਚੱਲ ਭੈਣਾਂ ਨਾਲ ਰੈਸਪੀ ਸ਼ੇਅਰ ਕਰਦਾ। ਲਓ ਜੀ, ਇੱਧਰ ਆਪਾਂ ਨੇ ਗਰਮ ਪਾਣੀ ਧਰ ਲਿਆ ਜੀ ਆਟਾ ਗੁੰਨਣ ਨੂੰ। ਆਟਾ ਗੁੰਨਣ ਦੇ ਲਈ ਗਰਮ ਪਾਣੀ ਰੱਖ ਲਿਆ। ਇੱਧਰ ਆਪਾਂ ਨੇ ਮੂਲੀਆਂ ਤੇ ਪਿਆਜ਼ ਤੇ ਧਨੀਆ। ਬਹੁਤੀਆਂ ਚੀਜ਼ਾਂ ਨਹੀਂ ਪਾਉਂਦੇ ਜੀ, ਬਸ ਤਿੰਨੇ ਚੀਜ਼ਾਂ ਪਾਵਾਂਗੇ, ਕਿਉਂਕਿ ਬਹੁਤੀਆਂ ਚੀਜ਼ਾਂ ਨਾਲ ਦੇ ਟੇਸਟ ਜਿਹਾ ਹੋਰ ਨਹੀਂ ਆਉਂਦਾ। ਹੁਣ ਕੱਲੀ ਗੋਭੀ ਵਾਲੀ ਬਣਾਉਂਦੇ ਆ ਅੱਜ। ਥੋੜਾ ਜਿਹਾ ਆਪਾਂ ਐਡ ਕਰ ਲੈਂਦੇ ਆ ਜੀ ਵਿੱਚ ਜੀਰਾ। ਜੀਰਾ ਕਿਉਂਕਿ ਹਾਜ਼ਮੇ ਲਈ ਵਧੀਆ ਹੁੰਦਾ ਜੀ, ਹਨਾ। ਪਾਣੀ ਧਰਤਾ, ਗੈਸ ਲਾਇਆ ਨਹੀਂ, ਗਰਮ ਹੋਣਾ ਬਸ ਦਿਮਾਗ ਕੰਮਾਂ ਨੇ ਚੱਟੇ ਪਏ ਨੇ। ਗੈਸ ਲਾਉਣੀ ਭੁੱਲ ਗਈ, ਕਹੀ ਜਾਂਦੀ ਆ ਪਾਣੀ ਚੋਂ ਭਾਫ ਕਾਹਤੋਂ ਨਿਕਲੀ, ਗਰਮ ਕਾਹਤੋਂ ਨਹੀਂ ਹੋਇਆ। ਲਓ ਜੀ, ਇਹ ਆਪਾਂ ਮੱਕੀ ਦਾ ਆਟਾ ਲੈ ਲਿਆ ਤੇ ਵਿੱਚ ਕਣਕ ਦਾ ਪਾ ਲਿਆ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਆਪਾਂ ਆਟਾ ਲੈ ਲਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਪਿਆਜ਼ ਤੇ ਵਿੱਚ ਐਡ ਕਰ ਲੈਂਦੇ ਹਾਂ ਗੋਭੀ। ਗੋਭੀ ਕੱਦੂਕਾਸ਼ ਕਰ ਲਈ ਜੀ ਆਪਾਂ ਨੇ ਗਰਮ ਪਾਣੀ 'ਚ ਪਾ ਕੇ।
ਤੇ ਵਿੱਚੇ ਆਪਾਂ ਇਹਦੇ ਐਡ ਕਰ ਲੈਂਦੇ ਆ ਜੀ ਧਨੀਆ। ਮੂਲੀਆਂ ਵਾਲੇ, ਗੋਭੀ ਵਾਲੀਆਂ, ਮੱਕੀ ਦੀਆਂ ਰੋਟੀਆਂ ਬਹੁਤ ਵਧੀਆ ਲੱਗਦੀਆਂ ਨੇ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਥੋੜੀ ਜਿਹੀ ਆਪਾਂ ਪਾ ਲੈਂਦੇ ਹਾਂ ਹਲਦੀ, ਕਿਉਂਕਿ ਹਲਦੀ ਨਾਲ ਕਲਰ ਵਧੀਆ ਆਊਗਾ ਜੀ। ਬਹੁਤੀ ਨਹੀਂ ਪਾਉਂਦੇ, ਥੋੜੀ ਜਿਹੀ ਪਾਉਂਗੇ। ਸਵਾਦ ਅਨੁਸਾਰ ਆਪਾਂ ਪਾ ਲੈਂਦੇ ਹਾਂ ਵਿੱਚ ਮਿਰਚ, ਨਮਕ ਪਾ ਲੈਂਦੇ ਹਾਂ ਜੀ। ਨਮਕ ਵੀ ਆਪਾਂ ਸਵਾਦ ਅਨੁਸਾਰ ਪਾਵਾਂਗੇ। ਗੈਸ ਆਪਾਂ ਕਰ ਦਿੰਦੇ ਹਾਂ ਬੰਦ, ਬਹੁਤਾ ਗਰਮ ਪਾਣੀ ਨਹੀਂ ਆਪਾਂ ਨੇ ਲੈਣਾ ਹਨਾ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਟੇ ਦੇ ਵਿੱਚ ਕਰ ਲੈਂਦੇ ਹਾਂ ਮਿਕਸ, ਲੂਣ, ਮਿਰਚ, ਮਸਾਲੇ। ਵੀਡੀਓ ਨੂੰ ਵਿਊ ਬਹੁਤ ਘੱਟ ਆ ਰਹੇ ਨੇ ਜੀ, ਤੁਸੀਂ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ। ਲਓ ਜੀ, ਹੁਣ ਆਪਾਂ ਆਟੇ ਨੂੰ ਗੁੰਨ ਲੈਂਦੇ ਹਾਂ ਥੋੜਾ ਥੋੜਾ ਗਰਮ ਪਾਣੀ ਪਾ ਕੇ, ਕਿਉਂਕਿ ਮੱਕੀ ਦਾ ਆਟਾ ਗਰਮ ਪਾਣੀ ਨਾਲ ਵਧੀਆ ਬਣਦਾ ਜੀ, ਠੰਡੇ ਨਾਲ ਉਹ ਗੱਲ ਨਹੀਂ ਬਣਦੀ ਜਿਹੜੀ ਮੱਕੀ ਦੇ ਨਾਲ ਬਣ ਜਾਂਦੀ ਹੈ। ਇਹਦੇ ਨਾਲ ਕੋਸੇ ਪਾਣੀ ਨਾਲ ਬਣ ਜਾਂਦੀ। ਹੋਰ ਪਾਣੀ ਤਾਂ ਮੈਨੂੰ ਲੱਗਦਾ ਪਾਉਣ ਦੀ ਲੋੜ ਹੀ ਨਹੀਂ ਪੈਣੀ। ਕੁਛ ਨਮਕ ਵੀ ਪਾਣੀ ਛੱਡ ਦਿੰਦਾ ਨਾ ਜਦ ਆਪਾਂ ਕਿਸੇ ਵੀ ਚੀਜ਼ 'ਚ ਪਾਉਂਦੇ ਹਾਂ, ਚਾਹੇ ਗੋਭੀ 'ਚ ਪਾਈਏ। ਲਓ ਜੀ, ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਲ ਕੇ ਰੋਟੀਆਂ ਬਣਾ ਲੈਂਦੇ ਹਾਂ, ਮੱਕੀ ਦੀਆਂ, ਮੂਲੀਆਂ ਵਾਲੀਆਂ, ਇਹਦੇ ਵਾਲੀਆਂ, ਗੋਭੀ ਵਾਲੀਆਂ। ਤਵਾ ਆਪਣਾ ਗਰਮ ਹੋਇਆ ਹੀ ਪਿਆ ਜੀ। ਇਹ ਥੋੜੀ ਜਿਹੀ ਫਟਦੀ ਹੁੰਦੀ ਆ ਨਾ, ਜੇ ਮੱਕੀ ਦੀ ਰੋਟੀ 'ਚ ਮੂਲੀਆਂ ਪਾ ਲਾ, ਚਾਹੇ ਮੇਥੇ ਪਾ ਲਾ, ਕੁਛ ਵੀ ਪਾ ਲਾ। ਜੇ ਤਾਂ ਆਪਾਂ ਜਮੀ ਗ੍ਰੈਂਡਰ ਗ੍ਰੈਂਡਰ 'ਚ ਪੀਸ ਕੇ ਪਾਵਾਂਗੇ ਮਿਕਸੀ 'ਚ, ਉਹ ਤਾਂ ਨਹੀਂ ਫਟਦੀਆਂ। ਜੇ ਥੋੜੇ ਜਿਹੇ ਕੱਟ ਕੇ ਪਾਵਾਂਗੇ, ਪਿਆਜ਼ ਪਾ ਲਾ, ਚਾਹੇ ਮੇਥੇ, ਕੁਛ ਵੀ ਪਾ ਲਾ, ਫਿਰ ਉਹ ਥੋੜੀਆਂ ਜਿਹੀਆਂ ਫਟਦੀਆਂ ਨੇ। ਮੈਂ ਤਾਂ ਕੋਸ਼ਿਸ਼ ਕਰੂੰ ਵੀ ਨਾ ਫਟੇ, ਬੋਚ ਬੋਚ ਕੇ ਵਧਾਊਂ। ਨਹੀਂ ਜੀ, ਵਧੀਆ ਬਣ ਗਈ, ਫਟੀ ਨਹੀਂ ਹੈਗੀ ਕਿਤੇ ਵੀ, ਵਧੀਆ ਬਣ ਗਈ ਜੀ ਰੋਟੀ ਆਪਣੀ। ਟੇਸਟ ਖਾ ਕੇ ਪਤਾ ਲੱਗੂਗਾ ਵੀ ਕਿੱਦਾਂ ਦੀ ਬਣੀ ਆ। ਬਹੁਤ ਵਧੀਆ ਬਣ ਗਈ ਜੀ ਰੋਟੀ।
ਹੋਰ ਸੁਣਾਓ ਭੈਣੋ, ਕੀ ਕੰਮ ਕਰਦੀ ਹੋ? ਸਾਰੀਆਂ ਭੈਣਾਂ ਵਧੀਆ ਕਰਦੀਆਂ ਨੇ ਸਪੋਰਟ ਹਨਾ, ਜਿਨ੍ਹਾਂ ਜਿਨ੍ਹਾਂ ਦੇ ਲਾਈਵ 'ਚ ਮੈਂ ਜਾਂਦੀ ਹਾਂ। ਪਰ ਪਤਾ ਨਹੀਂ ਤਾਂ YouTube ਵੱਲੋਂ ਹੀ ਹੋ ਗਿਆ ਕੁਛ, ਪਤਾ ਨਹੀਂ ਕਿਵੇਂ ਵੀ ਜਿਵੇਂ ਗਾਹਾਂ ਵੀਡੀਓ ਨਹੀਂ ਭੇਜਦੇ, ਐਂ ਜਿਹੇ ਹੋਇਆ ਪਿਆ ਕੁਛ। ਅੱਜ ਕੋਈ ਸਬਜ਼ੀ ਫਿਰ ਮੈਂ ਬਣਾਈ ਨਹੀਂ ਜੀ। ਕਈ ਵਾਰ ਸ਼ਾਮ ਨੂੰ ਬਣਾ ਲੈਂਦੇ ਨੇ, ਫਿਰ ਸਵੇਰੇ ਉਹੀ ਖਾ ਲੈਂਦੇ ਹਾਂ। ਅੱਜ ਮੈਂ ਸਬਜ਼ੀ ਹੈ ਨਹੀਂ ਸੀ ਸ਼ਾਮ ਵਾਲੀ, ਅੱਜ ਮੈਂ ਬਣਾਈ ਨਹੀਂ। ਫਿਰ ਮੈਂ ਕਿਹਾ ਚੱਲ ਗੋਭੀ ਪਈ ਆ, ਸਬਜ਼ੀ ਸ਼ਾਮ ਨੂੰ ਬਣਾ ਲਾਂਗੇ। ਹੁਣ ਮੈਂ ਵੀ ਰੋਟੀਆਂ ਲਾ ਲੈਣੀਆਂ, ਵਧੀਆ ਲੱਗਦੀਆਂ ਨੇ ਜੀ ਕਦੇ ਕਦੇ ਤਾਂ ਰੋਟੀਆਂ ਪਰੌਂਠੇ। ਪਰੌਂਠੇ ਅਸੀਂ ਘੱਟ ਖਾਂਦੇ ਹਾਂ। ਹੁਣ ਤਾਂ ਮੈਂ ਗੋਭੀ ਵਾਲੇ ਪਰੌਂਠੇ ਵੀ ਲਾ ਲਾਂਗੀ ਜੀ, ਪਰੌਂਠੇ ਸਾਨੂੰ ਹਾਜ਼ਮ ਨਹੀਂ ਆਉਂਦੇ ਇੰਨੇ। ਇਹ ਇਸ ਤੇ ਉਹ ਨੇ ਵਧੀਆ ਵੀ ਘਿਓ ਘੂ ਨਹੀਂ ਇਹਨਾਂ ਨੂੰ ਇੰਨਾ ਲਾਉਣਾ ਪੈਂਦਾ, ਪਾਣੀ ਦੇ ਹੱਥ ਨਾਲੇ ਪੱਕ ਜਾਂਦੀਆਂ ਨੇ। ਪਰੌਂਠੇ ਤਾਂ ਫਿਰ ਘਿਓ ਨਾਲੇ ਬਣਦੇ ਨੇ ਨਾ, ਕਣਕ ਦੀ ਰੋਟੀ ਤਾਂ ਘਿਓ ਨਾਲੇ ਵਧੀਆ ਲੱਗਦੀ ਹੈ। ਸਰਦਾਰ ਜੀ ਤਾਂ ਜਮੀ ਨਹੀਂ ਖਾਂਦੇ, ਉਹ ਤਾਂ ਕਣਕ ਦੀ ਚ ਪਾ ਲਾ ਚਾਹੇ ਮੱਕੀ ਦੀ ਚ। ਉਹ ਤਾਂ ਕਣਕ ਵਾਲੀ ਨੂੰ ਵੀ ਬਿਨਾਂ ਘਿਓ ਲਾਏ ਪਰੌਂਠੇ ਲਾ ਲਾ, ਚਾਹੇ ਦੂਜੇ ਆਪਣੇ ਆਲੂ ਵਾਲੇ, ਹੇਠਾਂ ਲਾਹ ਕੇ ਚੋਪੜਨਗੇ, ਕਹੂਗਾ ਤਵੇ ਤੇ ਨਾ ਘਿਓ ਲਾਏ। ਇਹਨੂੰ ਚੱਲ ਹੁਣ ਖੁਸ਼ ਹੋ ਕੇ ਖਾ ਲਾਂਗੇ ਸਾਰੇ ਹੀ ਹਨਾ। ਫਿਰ ਐਂ ਜੇ ਲੱਗੀ ਜਾਂਦਾ ਵੀ ਐਂ ਰੁੱਖੀ ਜਿਹੀ ਕਿਵੇਂ ਵਧੀਆ ਲੱਗੂ ਬਿਨਾਂ ਘਿਓ ਵਾਲੀ। ਅੱਡੋ ਅੱਡ ਚੁਆਇਸਾਂ ਹੁੰਦੀਆਂ ਨੇ ਜੀ ਟੱਬਰਾਂ 'ਚ, ਕੋਈ ਕਿਵੇਂ ਖਾਂਦਾ, ਕੋਈ ਕਿਵੇਂ ਖਾਂਦਾ, ਫਿਰ ਉੱਦਾਂ ਦੀ ਕਰਨੀ ਪੈਂਦੀ ਹੈ। ਵੀ ਇਹਨੂੰ ਚੋਪੜ ਲਈਏ। ਸਿੱਧੂ ਮੂਸੇਵਾਲੇ ਦਾ ਗਾਣਾ ਕਿਹਨੇ ਕਿਹਨੇ ਸੁਣਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿੰਨਾ ਵਧੀਆ ਗਾਣਾ ਹੈ ਨਾ। ਮੈਂ ਤਾਂ ਉਹਦੇ ਸਾਰੇ ਹੀ ਗਾਣੇ ਸੁਣਦੀ ਹਾਂ ਸ਼ੁਰੂ ਤੋਂ ਹੀ, ਪਰ ਆਹ ਜ਼ਿਆਦਾ ਵਧੀਆ, ਕਿੰਨਾ ਉਹਨੇ ਪੁਰਾਣਾ ਹੈ ਨਾ। ਅੰਬੋ ਅੰਬੋ ਕੌਣ ਕੌਣ ਕਹਿੰਦਾ ਹੁੰਦਾ ਸੀ, ਜ਼ਰੂਰ ਦੱਸਿਓ ਭੈਣਾਂ ਕਮੈਂਟ ਕਰਕੇ। ਸਾਡੇ ਜਣੀ ਜਿਹੜੀ ਮੇਰੀ ਦਾਦੀ, ਮੇਰੇ ਡੈਡੀ ਦੀ ਦਾਦੀ ਸੀ, ਉਹਨੂੰ ਅੰਬੋ ਕਹਿੰਦੇ ਹੁੰਦੇ ਸਾਰੇ। ਮੇਰੇ ਡੈਡੀ ਹੁਣੀ ਵੀ ਅੰਬੋ ਕਹਿੰਦੇ ਤੇ ਤੇ ਅਸੀਂ ਵੀ ਅੰਬੋ ਕਹਿੰਦੇ ਹੁੰਦੇ। ਜਿਹੜੀ ਸਾਡੀ ਦਾਦੀ ਦੀ, ਉਹਨੂੰ ਅਸੀਂ ਬੇਬੇ ਕਹਿੰਦੇ ਹੁੰਦੇ। ਲਓ ਜੀ, ਤੁਸੀਂ ਵੀ ਛਕੋ ਮੱਖਣ ਦੇ ਨਾਲ ਗੋਭੀ ਵਾਲੇ ਪਰੌਂਠੇ, ਆਹ ਗੋਭੀ ਵਾਲੀਆਂ ਰੋਟੀਆਂ ਮੱਕੀ ਦੀਆਂ।
ਜਿਹੜੀ ਮੇਰੀ ਮੰਮੀ ਦੀ ਦਾਦੀ ਤੀ ਜੀ, ਉਹਨੂੰ ਵੀ ਅੰਬੋ ਕਹਿੰਦੇ ਹੁੰਦੇ ਤੇ ਜਿਹੜੀ ਮੇਰੇ ਬੀਬੀ ਕਹਿੰਦੇ ਹੁੰਦੇ ਤੇ ਅਸੀਂ ਤਾਂ ਬੀਬੀ ਦੀ ਦਾਦੀ ਤੀ, ਉਹਨੂੰ ਵੀ ਕਹਿੰਦੇ ਹੁੰਦੇ ਤੇ ਅੰਬੋ। ਜਿਹੜੀ ਮੇਰੇ ਪਾਪੇ ਦੀ ਦਾਦੀ ਤੀ, ਉਹਨੂੰ ਵੀ ਮੰਮੀ ਕਹਿੰਦੇ ਤੇ ਆਹ ਅੰਬੋ ਕਹਿੰਦੇ ਤੇ ਜਿਹੜੀ ਮੇਰੀ ਦਾਦੀ ਤੀ, ਉਹਨੂੰ ਅਸੀਂ ਬੇਬੇ ਕਹਿੰਦੇ ਹੁੰਦੇ। ਜਿਹੜੀ ਇਹ ਸਿੱਧੂ ਕੇ ਪਾਸੇ ਵਾਲੀ ਬੋਲੀ ਹੈ, ਜਿਵੇਂ ਮੇਰੇ ਪੇਕਿਆਂ ਦੀ ਸਾਰੀ ਕਈ ਗੱਲਾਂ ਸ਼ਬਦ ਮੈਂ ਉਹ ਕਰਦੀ ਹੁੰਦੀ ਹਾਂ, ਫਿਰ ਜਿਵੇਂ ਸਾਡੇ ਨਾਲ ਮਿਲਦੀ ਹੈ ਇਹਨਾਂ ਦੀ। ਅਸੀਂ ਵੀ ਮਾਲਵੇ ਚ ਹਾਂ ਜੀ। ਹੁਣ ਤਾਂ ਦਾਦੀਆਂ ਕਹਿਣ ਲੱਗ ਗਏ ਨਵੇਂ ਨਵੇਂ ਗੱਲਾਂ ਬਾਤਾਂ।